ਜਦ ਵੀ ਬੁਲਾਵਾਂ ਹੱਸ ਕੇ ਨੀ ਬੋਲਦਾ, ਦਿਲਾਂ ਵਾਲੀ ਕੁੰਡੀ ਦੱਸ ਕਿਉਂ ਨੀ ਖੋਲਦਾ?
ਜਦ ਵੀ ਬੁਲਾਵਾਂ ਹੱਸ ਕੇ ਨੀ ਬੋਲਦਾ, ਦਿਲਾਂ ਵਾਲੀ ਕੁੰਡੀ ਬਾਬਾ ਕਿਉਂ ਨੀ ਖੋਲਦਾ ਏ?
ਕੋਟਲੇ ਦਾ ਪੀਰ, ਤੇਰੀ ਸੋਹਣੀ ਤਸਵੀਰ।
ਓਏ ਕੋਟਲੇ ਦਾ ਪੀਰ, ਤੇਰੀ ਸੋਹਣੀ ਤਸਵੀਰ।
ਤੈਨੂੰ ਰਗੜ ਰਗੜ ਭੰਗ ਪਿਆਵਾਂ।
ਪੀਰਾਂ ਦੇ ਮੱਲਿਆਂ ਵਾਲਿਆ, ਤੈਨੂੰ ਰਗੜ ਰਗੜ ਭੰਗ ਪਿਆਵਾਂ। ਪੀਰਾਂ ਦੇ ਮੱਲਿਆਂ ਵਾਲਿਆ, ਤੈਨੂੰ ਰਗੜ ਦਾ ਹਾਲ ਸੁਣਾਵਾਂ।
ਕਾਰੋਬਾਰ ਵੀ ਕਾਰੋਬਾਰ ਚੱਲਦਾ ਚੱਲਦਾ ਰੁਕ ਗਿਆ, ਵੀ ਹੁਣ ਉਹ ਟਾਪ ਗੇਅਰ ਪਾ ਲਵੇ, ਕਾਰੋਬਾਰ ਵਧੀਆ ਚੱਲ ਪਵੇ। ਦੁਕਾਨ ਤੇ ਕੋਈ ਗਊਆਂ ਦਾ ਗੱਲਾ ਲਾਇਆ?
ਪੀਰਖਾਨੇ ਦਾ ਲਾਇਆ ਜੀ।
ਪੀਰਖਾਨੇ ਦਾ ਲਾਇਆ, ਦੁਕਾਨ ਤੇ ਕੋਈ ਗਊਆਂ ਦਾ ਗੱਲਾ ਲਾਇਆ?
ਇੱਕੋ ਹੀ ਲਾਇਆ ਬਾਬਾ ਜੀ।
ਕੋਈ ਗਊਆਂ ਦਾ 2-4 ਰੁਪਏ, 5 ਰੁਪਏ ਕੱਢਦੇ ਹੋ?
ਹਾਂਜੀ ਬਾਬਾ ਜੀ, ਗੱਲਾ ਲਾਇਆ, ਹੁਣ ਸਭ ਸਾਂਝਾ ਹੀ ਲਾਇਆ।
ਸਾਰਿਆਂ ਦਾ
ਸਾਂਝਾ ਹੀ ਲਾਤਾ, ਜਿੱਥੇ ਲੋੜ ਪਈ ਆਪਾਂ ਉੱਥੇ ਹੀ ਕਰ ਦਾਂਗੇ।
ਕੋਈ ਗਊਆਂ ਵਾਸਤੇ ਨਹੀਂ ਲਾਇਆ। ਚੱਲ ਤੂੰ ਐਂ ਕਰ, ਸਵਾ ਮਹੀਨਾ ਰੋਜ਼ ਗਊਆਂ ਨੂੰ ਹਰਾ ਪਾ ਕੇ ਆਉਣਾ ਤੇ ਦੋ ਡਲੀਆਂ ਗੁੜ ਦੀਆਂ ਰੋਜ਼ ਗਊ ਨੂੰ ਚਾਰ ਕੇ ਆਉਣੀਆਂ ਨੇ ਤੇ ਸਿਰ ਤੇ ਹੱਥ ਨਹੀਂ ਫੇਰਨਾ, ਕਿਉਂ ਬਾਣੀਆਂ ਦੇ ਤੁਹਾਡੇ ਗਊਆਂ 'ਚ ਵੱਡ ਵਡੇਰਿਆਂ ਨੂੰ ਗਿਣਦੇ ਹੁੰਦੇ ਆ। ਇੱਕ ਪਾਸੇ ਤਾਂ ਤੁਸੀਂ ਹਰਾ ਪਾਈ ਜਾਂਦੇ, ਦੂਜਾ ਦੇ ਸਿਰ ਤੇ ਹੱਥ ਫੇਰੀ ਜਾਂਦੇ ਹੁੰਦੇ ਆ, ਤੇ ਸਿਰ ਤੇ ਹੱਥ ਨਹੀਂ ਫੇਰਨਾ ਤੇ ਸਵਾ ਮਹੀਨਾ ਹਰਾ ਪਾਉਣਾ। ਮੇਰੀ ਮਾਂ ਕਹਿੰਦੀ ਦੁਰਗਾ।
ਜੈ ਹੋ।
ਮੇਰੀ ਮਾਂ ਦੁਰਗਾ ਦਾ ਹੁਕਮ ਆ ਇਹ, ਕਹਿੰਦੀ ਸਵਾ ਮਹੀਨਾ ਗਊਆਂ ਨੂੰ ਹਰਾ ਪਾਉਣ ਲੱਗ ਜਾਣ, ਦੋ ਗੁੜ ਦੀਆਂ ਡਲੀਆਂ ਰੋਜ਼। ਅੱਜ ਕੰਮ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਚੌਥੇ ਹੋਰ, ਪੰਜਵੇਂ ਹੋਰ, ਛੇਵੇਂ ਹੋਰ, ਐਂ ਚੜ੍ਹ ਜਾਣਗੇ ਕਹਿੰਦਾ ਕਾਰੋਬਾਰ ਇਹਨਾਂ ਦਾ। ਇਹਨਾਂ ਤੋਂ ਸੌਦਾ ਨਹੀਂ ਵੇਚਿਆ ਜਾਣਾ, ਇੰਨਾ ਕਾਰੋਬਾਰ ਹੋ ਜੂ ਇਹਨਾਂ ਦੀ ਦੁਕਾਨ ਤੇ। ਠੀਕ ਹੈ ਨਾ? ਜਦੋਂ ਇਹ ਸਵਾ ਮਹੀਨਾ ਹੋ ਗਿਆ, ਤੈਨੂੰ ਲੱਗ ਗਿਆ ਵੀ ਵਧੀਆ ਕਾਰੋਬਾਰ ਚੱਲ ਪਿਆ, ਤੇ 2.25 ਕਿਲੋ ਦਾਣਾ, 2.25 ਕਿਲੋ ਗੁੜ, 101 ਰੁਪਏ ਦਾ ਹਰਾ, ਗਊਸ਼ਾਲਾ, ਸਵਾ ਮਹੀਨਾ ਪਾ ਕੇ ਕਾਰੋਬਾਰ ਐਂ ਰੁਪਈਆ ਐਂ ਗੱਲੇ ਭਰਦੇ ਜਾਣਗੇ। ਅੱਜ ਤੋਂ ਹੁਕਮ ਆ।
ਜੈ ਹੋ।
ਮਾਂ ਦੁਰਗਾ ਦਾ, ਸ਼ੇਰਾਂ ਵਾਲੀ ਦਾ, ਚਿੰਤਾਪੁਰਨੀ ਦਾ, ਲਾਟਾਂ ਵਾਲੀ ਦਾ। ਚੱਲ ਵੀ।
ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੰਨੀਏ।
ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੰਨੀਏ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੰਨੀਏ।
ਬੋਲ ਚੰਨੀਏ, ਕੁਝ ਬੋਲ ਚੰਨੀਏ।
ਬੋਲ ਚੰਨੀਏ, ਮੂੰਹੋਂ
ਕਿਵੇਂ ਫੁੱਟ ਦਿੰਦੀ ਸ਼ੇਰਾਂ ਵਾਲੀ ਮਾਈ,
ਉਹ ਕੁਝ ਬੋਲ ਚੁੰਨੀਏ।
ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ?
ਉਹ ਕੁਝ ਬੋਲ ਚੁੰਨੀਏ।
ਮੇਰੇ ਅੰਬੇ ਨੂੰ ਪਸੰਦ ਕਿਵੇਂ ਆਈ?
ਉਹ ਕੁਝ ਬੋਲ ਚੁੰਨੀਏ।
ਮਾਤਾ ਦੀ ਜੋਤ ਲਾਉਂਦੇ ਹੋ। ਪਰਦੇ ਨੂੰ ਅੱਗ ਲੱਗੀ ਕਿ ਗੱਦੀ ਨੂੰ ਲੱਗੀ? ਕਿੱਥੇ ਅੱਗ ਲੱਗੀ?
ਪਰਦੇ ਨੂੰ ਲੱਗੀ ਸੀ।
ਬੋਲ ਕੇ ਦੱਸੀ ਮੈਨੂੰ ਉੱਚੀ।
ਬਾਬਾ ਜੀ, ਡਿੱਗੀ ਗਈ ਸੀ, ਗੱਦੀ ਤੇ ਵੀ ਡਿੱਗੀ ਸੀ, ਪਰਦੇ ਦਾ ਧਿਆਨ ਨਹੀਂ।
ਗੱਦੀ ਤੇ ਡਿੱਗੀ ਜੋਤ, ਪਈ ਅੱਗ? ਕਿੰਨਾ ਟਾਈਮ ਹੋ ਗਿਆ?
ਉਹ ਕਾਫੀ ਟਾਈਮ ਹੋ ਗਿਆ ਕੁਰਸੀ ਚੇਂਜ।
ਕਿੰਨਾ?
ਕਾਫੀ ਟਾਈਮ ਹੋ ਗਿਆ ਜੀ।
10 ਸਾਲ?
ਸਾਲਾਂ ਤੋਂ ਉੱਪਰ ਹੀ ਹੋ ਗਿਆ ਜੀ।
10 ਸਾਲ?
4-5 ਸਾਲ ਤਾਂ ਹੋ ਗਏ ਜੀ।
ਨਾ, ਹੁਣ ਥੱਲੇ ਹੀ ਆ ਗਿਆ। 4-5 ਸਾਲ ਹੋ ਗਏ ਨਾ। ਮਾਂ ਦੁਰਗਾ ਦਾ ਰੌਲਾ, ਮਾਂ ਦੁਰਗਾ ਦਾ।
ਠੀਕ ਹੈ ਜੀ।
ਠੀਕ ਹੈ ਨਾ? ਇੱਕ ਤਾਂ ਦੁਰਗਾ ਮਾਂ ਦਾ ਨਾਂ ਲੈ ਕੇ, ਆਪਦੇ ਵੱਡ ਵਡੇਰਿਆਂ ਦਾ ਨਾਂ ਲੈ ਕੇ ਗਊਆਂ ਨੂੰ ਹਰਾ ਪਾਉਣਾ। ਇੱਕ ਮੰਗਲਵਾਰ ਚਾਨਣੇ ਮਾਂ ਦੇ ਨਾਂ ਦੀਆਂ ਕੰਜਕਾਂ ਖਵਾਉਣੀਆਂ ਨੇ।
ਹਰ ਮੰਗਲਵਾਰ ਜੀ?
ਨਾ, ਇੱਕ ਮੰਗਲਵਾਰ ਚਾਨਣੇ।
ਠੀਕ ਹੈ ਜੀ।
ਇੱਕ ਗੇਰਾ।
ਠੀਕ ਹੈ ਜੀ।
ਠੀਕ ਹੈ ਨਾ? ਇੱਕ ਲੌਂਕੜੀ ਆ ਤੇ ਸੱਤ ਕੰਨਿਆ।
ਠੀਕ ਹੈ ਜੀ।
ਇੱਕ ਲੌਂਕੜੀ ਆ, ਕੰਨਿਆ ਖਵਾਉਣੀਆਂ ਨੇ। ਕੜਾਹੀ ਘਰੋਂ ਕਰਨੀ ਆ ਦੇਸੀ ਘਿਓ ਦੀ, ਚਾਹੇ ਇੰਨੀ ਕੁ ਕਰ ਲਿਓ। ਮਾਂ ਦੀਆਂ ਕੰਜਕਾਂ ਖਵਾਇਓ ਦੁਰਗਾ ਦੀਆਂ। ਜਾਂ ਸ਼ੇਰਾ, ਅੱਜ ਤੋਂ ਤੁਹਾਡੇ ਦਿਨ ਬਦਲ ਜਾਣਗੇ। ਤੁਹਾਡੀ ਦੁਕਾਨ ਤੇ ਦਿਨ ਦੁੱਗਣੀ ਰਾਤ ਚੌਗੁਣੀ ਹੋਊ ਕਾਰੋਬਾਰ। ਮੇਰੀ ਮਾਂ ਦੁਰਗਾ ਕਹਿੰਦੀ ਆ, ਮੈਂ ਇਹਨਾਂ ਦੇ ਬੇੜੇ ਪਾਰ ਕਰ ਦੂੰ।
ਵਾਹ ਜੀ ਵਾਹ।
ਕਰੋ ਮਾਤਾ ਨੂੰ ਟੇਕੋ ਮੱਥਾ। ਜਾ ਜਾ ਜੈਕਾਰ ਬੇੜੇ ਪਾਰ।
ਓ ਮੇਰਾ ਕਿਸੇ ਨਾ ਪੁੱਛਿਆ ਹਾਲ ਮਾਂ, ਮੈਨੂੰ ਲਾ ਚਰਨਾਂ ਦੇ ਨਾਲ ਮਾਂ, ਮੇਰਾ ਕਿਸੇ ਨਾ ਪੁੱਛਿਆ, ਤੇਰੇ ਬਿਨਾਂ ਮੇਰਾ ਕਿਸੇ ਨਾ ਪੁੱਛਿਆ ਹਾਲ ਮਾਂ, ਮੈਨੂੰ
ਲਾ ਚਰਨਾਂ ਦੇ ਨਾਲ ਮਾਂ, ਮੇਰਾ ਕਿਸੇ ਨਾ ਪੁੱਛਿਆ।